ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਹੀਦ ਬਾਬਾ ਦੀਪ ਸਿੰਘ ਨਗਰ, ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਜੀ, ਉੱਥੋਂ ਇਹ ਨਗਰ ਕੀਰਤਨ ਆਰੰਭ ਹੋਇਆ ਹੈ, ਕਿਉਂਕਿ ਇਹ ਨਗਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਨਾਂ ਤੇ ਹੈ ਤੇ ਜਦੋਂ ਤੋਂ ਇਹ ਨਗਰ ਵਸਿਆ ਹੈ, ਉਦੋਂ ਤੋਂ ਇਹ ਨਗਰ ਨਿਵਾਸੀ ਇਸੇ ਤਰ੍ਹਾਂ ਇਹ ਦਿਹਾੜਾ ਮਨਾਉਂਦੇ ਆਏ ਨੇ। ਬੜਾ ਇਤਿਹਾਸ ਮਹਾਨ ਹੈ ਉਹਨਾਂ ਯੋਧਿਆਂ ਦਾ, ਕਿਉਂਕਿ 1682 ਨੂੰ ਪਹੁਵਿੰਡ ਦੀ ਧਰਤੀ ਤੇ ਭਾਈ ਭਗਤਾ ਜੀ ਤੇ ਮਾਤਾ ਜੀਵਨੀ ਜੀ ਦੇ ਕੁੱਖੋਂ ਉਹਨਾਂ ਦਾ ਜਨਮ ਹੋਇਆ। 18 ਸਾਲ ਦੀ ਉਮਰ ਸੀ ਜਦੋਂ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਚਰਨਾਂ 'ਚ ਪਹੁੰਚੇ ਤੇ ਸਤਿਗੁਰੂ ਜੀ ਨੇ ਪੁੱਛਿਆ, "ਭਾਈ, ਨਾਂ ਕੀ ਹੈ?" ਕਹਿਣ ਲੱਗਿਆ, "ਜੀ, ਦੀਪਾ।" ਤੇ ਸਤਿਗੁਰੂ ਜੀ ਕਹਿੰਦੇ, "ਦੀਪ ਜਗਾ ਦਈਏ?" ਕਹਿਣ ਲੱਗਾ, "ਪਾਤਸ਼ਾਹ, ਕਿਰਪਾ ਕਰੋ, ਜਗਾ ਦਿਓ।" ਔਰ 1699 ਚ ਪਹਿਲਾ ਅੰਮ੍ਰਿਤ ਸੰਚਾਰ ਹੋਇਆ ਤੇ 1700 ਚ ਜਦੋਂ ਦੂਜੀ ਵਾਰ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ, ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪ ਉਸ ਵਿੱਚ ਸ਼ਾਮਲ ਹੋ ਕੇ ਅੰਮ੍ਰਿਤ ਦੇ ਬਾਟੇ ਤਿਆਰ ਕੀਤੇ ਤੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਭਾਈ ਦੀਪੇ ਨੂੰ ਅੰਮ੍ਰਿਤ ਦੀ ਦਾਤ ਦੇ ਕੇ ਉਹਨਾਂ ਦਾ ਨਾਮ ਭਾਈ ਦੀਪ ਸਿੰਘ ਰੱਖਿਆ। ਪਹਿਲਾਂ ਦੀਪ ਸਿੰਘ ਬਣੇ, ਦੀਪੇ ਤੋਂ ਦੀਪ ਸਿੰਘ ਬਣੇ, ਫਿਰ ਦੀਪ ਸਿੰਘ ਤੋਂ ਭਾਈ ਦੀਪ ਸਿੰਘ ਬਣੇ ਤੇ ਭਾਈ ਦੀਪ ਸਿੰਘ ਤੋਂ ਬਾਬਾ ਦੀਪ ਸਿੰਘ ਬਣੇ। ਬਹੁਤ ਲੰਮਾ ਸਮਾਂ ਕਲਗੀਧਰ ਪਿਤਾ ਦੇ ਚਰਨਾਂ 'ਚ ਰਹਿ ਕੇ ਉਹਨਾਂ ਨੇ ਸੇਵਾ ਨਿਭਾਈ, ਸ਼ਾਸਤਰ ਵਿੱਦਿਆ ਸਿੱਖੀ, ਧਾਰਮਿਕ ਵਿੱਦਿਆ ਸਿੱਖੀ, ਜਿੱਥੇ ਪੰਜਾਬੀ ਔਰ ਨਾਲ ਨਾਲ ਫਾਰਸੀ ਦੇ ਸ਼ਬਦਾਂ ਦੇ ਬਾਰੇ ਗਿਆਨ ਭਾਈ ਮਨੀ ਸਿੰਘ ਜੀ ਹੋਰਾਂ ਕੋਲ ਲਿਆ। ਕੁਝ ਸਮੇਂ ਬਾਅਦ ਜਦੋਂ ਵਾਪਸ ਪਿੰਡ ਚਲੇ ਗਏ ਤੇ ਵਾਪਸ ਆਏ ਤਾਂ ਕਲਗੀਧਰ ਪਿਤਾ ਨੇ ਉਹਨਾਂ ਦੀ ਸੇਵਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸਰੂਪ ਲਿਖਵਾਉਣ ਦੀ ਲਾਈ। ਚਾਰ ਸਰੂਪ ਉਹਨਾਂ ਨੇ, ਜੋ ਭਾਈ ਮਨੀ ਸਿੰਘ ਜੀ ਨੇ ਇਹ ਸਰੂਪ ਲਿਖੇ ਤੇ ਬਾਬਾ ਜੀ ਨੇ ਨਾਲ ਨਾਲ ਸੇਵਾ ਵੀ ਕੀਤੀ। ਚਾਰ ਸਰੂਪ ਬਾਬਾ ਜੀ ਨੇ ਭੋਰਾ ਸਾਹਿਬ 'ਚ ਰਹਿ ਕੇ ਤਪੱਸਿਆ ਕਰਦੇ ਹੋਏ ਆਪ ਲਿਖੇ ਤੇ ਉਹਨਾਂ ਸਰੂਪਾਂ ਨੂੰ ਚੌਹਾਂ ਤਖਤਾਂ ਤੇ ਭੇਜਿਆ ਗਿਆ। ਇੱਕ ਜਿਹੜਾ ਸੀ ਸਰੂਪ, ਉਹ ਫਾਰਸੀ ਦੇ ਵਿੱਚ ਲਿਖਵਾਉਣਾ ਕੀਤਾ। ਇਸ ਤਰ੍ਹਾਂ ਬਾਬਾ ਜੀ ਜਿੱਥੇ ਮਹਾਨ ਵਿਦਵਾਨ ਸਨ, ਉਸੇ ਸ਼ਾਸਤਰਾਂ ਦੇ ਵੀ ਧਨੀ ਸਨ। ਦੱਸਦੇ ਆ ਬਾਬਾ ਬੰਦਾ ਸਿੰਘ ਜੀ ਬਹਾਦਰ ਜੀ ਦੇ ਨਾਲ ਉਹਨਾਂ ਨੇ ਉਹ ਮਹਾਨ ਜੰਗ ਦੇ ਵਿੱਚ ਵੀ ਹਿੱਸਾ ਲਿਆ, ਜਿਹੜੀ ਜੰਗ ਸਰਹੰਦ ਨੂੰ ਫਤਿਹ ਕਰਨ ਵਾਸਤੇ ਸੀ। ਹੁਣ ਜਦੋਂ 70 ਸਾਲ ਦੀ ਉਮਰ ਹੈ ਤੇ ਦਰਬਾਰ ਸਾਹਿਬ ਵਿਖੇ ਉਸ ਸਮੇਂ ਦਰਬਾਰ ਸਾਹਿਬ ਦੇ ਸਰੋਵਰ ਨੂੰ ਪੂਰਨਾ ਤੇ ਦਰਬਾਰ ਸਾਹਿਬ ਤੇ ਜ਼ਾਲਮਾਂ ਨੇ ਕਬਜ਼ਾ ਕਰ ਲਿਆ, ਤਾਂ ਬਾਬਾ ਜੀ ਨੂੰ ਜਦੋਂ ਖਬਰ ਪਹੁੰਚੀ ਤੇ ਉਸ ਸਮੇਂ ਬਾਬਾ ਜੀ ਨੇ ਇੱਥੋਂ ਚੜ੍ਹਾਈਆਂ ਕੀਤੀਆਂ ਇੱਥੋਂ ਜਦੋਂ ਤੁਰੇ, ਅਰਦਾਸ ਕੀਤੀ ਕਿ ਕਲਗੀਧਰ ਪਿਤਾ, ਜਾਂ ਤਾਂ ਫਿਰ ਕਿਰਪਾ ਕਰ ਦਿਓ ਕਿ ਜੰਗ ਫਤਿਹ ਹੋ ਜਾਵੇ ਤੇ ਦਰਬਾਰ ਸਾਹਿਬ ਆਜ਼ਾਦ ਕਰਾ ਲਈਏ, ਨਹੀਂ ਤਾਂ ਫਿਰ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ, ਤੁਹਾਡੇ ਦਰਬਾਰ ਵਿੱਚ ਇਹ ਸ਼ੀਸ਼ ਲੱਗੂਗਾ ਤੇ ਉੱਥੇ ਭੇਟਾ ਕਰਾਂਗੇ। ਦੁਨੀਆ ਦੇ ਲੋਕੋ, ਇਤਿਹਾਸਾਂ ਵਿੱਚੋਂ ਆਪਾਂ ਨੂੰ ਹਵਾਲੇ ਮਿਲਦੇ ਨੇ ਵੀ ਆਪਾਂ ਇਤਿਹਾਸ ਜਿਹੜੇ ਹੈ ਉਹ ਦੱਸਦੇ ਨੇ, ਲੋਕ ਸੋਨਾ ਚਾਂਦੀ ਜ਼ਮੀਨ ਜਾਇਦਾਦ ਘਰ-ਬਾਰ ਦਾਨ ਕਰ ਦਿੰਦੇ ਆ, ਪਰ ਬਾਬਾ ਜੀ ਨੇ ਆਪਣਾ ਸ਼ੀਸ਼ ਦਾਨ ਕੀਤਾ, ਸ਼ੀਸ਼ ਭੇਟਾ ਕੀਤਾ। ਔਰ ਫਿਰ ਇੱਥੋਂ ਜਦੋਂ ਤੁਰੇ, ਉਦੋਂ ਕੁਛ ਗਿਣਤੀ ਦੇ ਸਿੰਘ ਸਨ। ਜਦੋਂ ਆਵਾਜ਼ਾ ਦਿੱਤਾ ਤੇ ਜਦੋਂ ਤਰਨ ਤਾਰਨ ਦੇ ਕੋਲ ਗਏ, 5000 ਦਾ ਜਥਾ ਹੋ ਗਿਆ। ਬਾਬਾ ਜੀ ਨੇ ਲਕੀਰ ਖਿੱਚ ਕੇ ਕਹਿ ਦਿੱਤਾ ਸੀ ਕਿ ਜਿਨ੍ਹਾਂ ਨੇ ਇਹ ਲਾਈਨ ਪਾਰ ਕਰਨੀ ਹੈ, ਉਹ ਮਰ ਜੀਵੜੇ ਲਾਈਨ ਪਾਰ ਕਰਨ, ਜਿਨ੍ਹਾਂ ਨੂੰ ਪਰਿਵਾਰਾਂ ਦਾ ਮੋਹ ਆ, ਵਾਪਸ ਮੁੜ ਸਕਦੇ ਆ। ਸਤਿਗੁਰੂ ਪਾਤਸ਼ਾਹ ਜੀ ਦੀਆਂ ਉਹ ਪੰਕਤੀਆਂ ਯਾਦ ਆਉਂਦੀਆਂ, "ਮੋਹੇ ਮਰਨੇ ਕਾ ਚਾਉ ਹੈ, ਮਰੋ ਤੋ ਹਰ ਕੇ ਦੁਆਰ, ਮਤ ਹਰ ਪੁੱਛੇ ਕੌਣ ਹੈ, ਪਰਾ ਹਮਾਰੇ ਵਾਰ।" ਔਰ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਫਰਮਾਨ ਕੀਤਾ ਹੈ, "ਜੇ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੋਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨ ਕੀਚੈ।" ਕੀਤੀ ਹੋਈ ਅਰਦਾਸ ਮੁਤਾਬਕ ਆਪਣਾ ਸ਼ੀਸ਼ ਉਹਨਾਂ ਨੇ ਦਰਬਾਰ ਸਾਹਿਬ ਵਿਖੇ ਸਮਰਪਿਤ ਕੀਤਾ। ਔਰ ਸਤਿਗੁਰੂ ਪਾਤਸ਼ਾਹ ਜੀ ਉੱਥੇ ਅੱਜ ਵੀ ਉਹਨਾਂ ਦੀ ਹਾਜ਼ਰੀ ਹੈ। ਤੁਸੀਂ ਦੇਖਿਆ ਹੋਣਾ 1984 ਚ ਜਿਹੜੇ ਟੈਂਕ ਦਰਬਾਰ ਸਾਹਿਬ ਜਾ ਰਹੇ ਸੀ, ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਤੋਂ ਅੱਗੇ ਨਹੀਂ ਲੰਘ ਸਕੇ। ਉੱਥੇ ਬਾਬਾ ਜੀ ਦਾ ਅੱਜ ਵੀ ਪਹਿਰਾ ਹੈ। ਜਿਹੜੇ ਸ਼ਰਧਾ ਤੇ ਭਾਵਨਾ ਨਾਲ ਬਾਬਾ ਦੀਪ ਸਿੰਘ ਜੀ ਨੂੰ ਚੇਤੇ ਕਰਦੇ ਆ, ਉਹ ਮਹਾਨ ਸ਼ਹੀਦ ਉਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਦਾ, ਚੜ੍ਹਦੀ ਕਲਾ ਬਖਸ਼ਦਾ ਹੈ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰਨ। ਅੱਜ ਉਹ ਦਿਹਾੜਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੜੇ ਚਾਅ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਐਵੇਂ ਭਰਮ ਹੈ ਸਾਡੇ ਕਾਤਲਾਂ ਨੂੰ, ਅਸੀਂ ਹੋਵਾਂਗੇ ਦੋ ਜਾਂ ਚਾਰ ਲੋਕੋ, ਅਸੀਂ ਵੱਢਰੇ ਹਾਂ ਕਦੇ ਵੀ ਮੁੱਕਣੇ ਨਾ, ਇੰਨੀ ਲੰਮੀ ਹੈ ਸਾਡੀ ਕਤਾਰ ਲੋਕੋ। ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ। ਸਮੁੱਚੀਆਂ ਸੰਗਤਾਂ ਨਗਰ ਕੀਰਤਨ ਵਿੱਚ ਸ਼ਾਮਲ ਹੋਈਆਂ, ਸੇਵਾਵਾਂ ਨਿਭਾ ਰਹੀਆਂ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਸਤਿਕਾਰਯੋਗ ਭਾਈ ਸਾਹਿਬ, ਉਹ ਵੀ ਜਿਹੜੇ ਕਿ ਹਮੇਸ਼ਾ ਧਾਰਮਿਕ ਸਮਾਗਮ, ਬਹੁਤ ਧੰਨਵਾਦ। ਸਾਰੀਆਂ ਸੰਗਤਾਂ ਚੜ੍ਹਦੀ ਕਲਾ ਚ ਰਹਿਣ। ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਉਹਨਾਂ ਨੂੰ ਆਨੰਦਮਈ ਜੀਵਨ ਦਾ ਜੋ ਪ੍ਰੋਗਰਾਮ।